ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਹੁਕਮਾਂ ਦੇ ਅਨੁਸਾਰ ਵੱਧ ਤੋਂ ਵੱਧ ਫੋਰਸ ਦੀ ਤਾਇਨਾਤੀ ਕੀਤੀ ਗਈ ਹੈਗੀ ਹੈ। ਸੀਨੀਅਰ ਅਫਸਰਾਂ ਵੱਲੋਂ ਜਿਹੜੀ ਹੈਗੀ ਨੇ ਡਿਊਟੀਆਂ ਲਗਾਈਆਂ ਗਈਆਂ ਨੇ ਤੇ ਸਾਡੇ ਵੱਲੋਂ free and fair and peaceful election ਕਰਵਾਇਆ ਜਾਏਗਾ ਤੇ ਜਿਹੜਾ ਹੈਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੀ ਚੱਲ ਰਿਹਾ ਹੈਗਾ ਤੇ ਬਿਲਕੁਲ ਪੀਸਫੁਲੀ ਇਹਨੂੰ ਖਤਮ ਕੀਤਾ ਜਾਊਗਾ ਜੀ।
ਕੋਈ ਸ਼ਰਾਰਤੀ ਅਨਸਰ ਵਗੈਰਾ ਜੇ ਕੋਈ?
ਬਿਲਕੁਲ ਨਹੀਂ ਜੀ, ਜੇ ਕੋਈ ਸ਼ਰਾਰਤ ਕਰੂਗਾ ਤੇ ਉਹਦੀ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਜਿਹੜਾ ਹੈਗਾ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਵੀ ਅੰਦਰ ਦਿੱਤਾ ਜਾਊਗਾ।
ਕਿੰਨੇ ਸਮੇਂ ਤੱਕ ਜਿਹੜਾ ਇਲੈਕਸ਼ਨ ਇਹ ਚੱਲਦਾ ਰਹੇਗਾ?
ਇਹ ਸਰ 8 ਤੋਂ 4 ਜਿਹੜੀ ਹੈਗੀ ਪੋਲਿੰਗ ਟਾਈਮ ਹੈਗਾ, ਉਸ ਤੋਂ ਬਾਅਦ ਜਿਹੜਾ ਹੈਗਾ ਕਾਊਂਟਿੰਗ ਸ਼ੁਰੂ ਹੋਏਗੀ।
ਸਾਬਕਾ sarpanch ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਲੈਕਸ਼ਨ ਹੋ ਰਹੇ ਹੈਗੇ ਆ, ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ, ਕੀ ਲੱਗਦਾ ਤੁਹਾਨੂੰ?
ਜਿਹੜਾ ਇਲੈਕਸ਼ਨ ਹੈ ਜੀ, ਬਹੁਤ ਪੀਸਫੁਲ ਇਲੈਕਸ਼ਨ ਹੈ। ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਹੈ ਸਾਰੇ ਸਾਰੇ ਨਗਰ ਨੂੰ ਹੀ। ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਨਾਲ ਕੋਈ ਧੱਕਾਸ਼ਾਹੀ ਨਹੀਂ, ਕਿਸੇ ਨਾ ਕਿਸੇ ਨਾਲ ਕੋਈ ਵੀ ਮਤਲਬ ਜਾਤੀ ਨਹੀਂ ਹੁੰਦੀ। ਬਹੁਤ ਵਧੀਆ ਇਲੈਕਸ਼ਨ ਹੋ ਰਿਹਾ ਜੀ।
ਪਾਰਦਰਸ਼ਤਾ ਨਾਲ ਹੋ ਰਹੇ ਹੈ?
ਪਾਰਦਰਸ਼ਤਾ।
ਕੋਈ ਲੜਾਈ ਝਗੜੇ ਵਗੈਰਾ ਦੀ ਕੋਈ ਗੱਲਬਾਤ?
ਨਹੀਂ, ਕਦੇ ਵੀ ਨਹੀਂ ਜੀ, ਨਹੀਂ ਨਹੀਂ।
ਏਕਾ ਦਿਖਾ ਰਿਹਾ ਪਿੰਡ ਸਾਰਾ?
ਪੂਰਾ ਪੂਰਾ ਜੀ, ਪੂਰਾ। ਆਹ ਸਾਰਾ ਪਿੰਡ ਇਕੱਠਾ ਹੀ ਹੈ ਜੀ, ਸਾਰੇ ਇਕੱਠੇ ਇੱਕ ਦੂਜੇ ਨਾਲ ਜੱਫੀਆਂ ਪਾ ਕੇ ਤੁਰੇ ਫਿਰਦੇ ਆ ਜੀ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ।
ਪਾਰਟੀਬਾਜ਼ੀ ਦਾ ਕੋਈ ਮਤਲਬ ਨਹੀਂ?
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੈ ਜੀ। ਇਹ ਜਿਹੜਾ ਪੰਚਾਇਤੀ ਇਲੈਕਸ਼ਨ ਹਮੇਸ਼ਾ ਹੀ ਜਿਹੜਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੁੰਦਾ।
ਤੇ ਇਹਦੇ ਵਿੱਚ ਜੇ ਦੇਖਿਆ ਜਾਵੇ ਜਿਹੜਾ ਪੰਚਾਇਤੀ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਆਮ ਹੀ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਰੰਜਿਸ਼ਬਾਜੀ ਹੁੰਦੀ ਹੈਗੀ ਹੈ, ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ?
ਨਹੀਂ, ਰੰਜਿਸ਼ਬਾਜੀ ਇਹ ਜਿਹੜੇ ਪੰਚਾਇਤੀ ਇਲੈਕਸ਼ਨ 'ਚ ਰੰਜਿਸ਼ਬਾਜੀ ਨਹੀਂ ਹੁੰਦੀ। ਜਿਹੜਾ ਜਿਹੜਾ ਇਲੈਕਸ਼ਨ ਹੈ ਇਹ ਪਾਰਦਰਸ਼ੀ ਹੋ ਰਿਹਾ ਤੇ ਪੀਸਫੁਲੀ ਹੋ ਰਿਹਾ।
ਪੁਲਿਸ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਸਹਿਮਤ ਹੋ ਪੁਲਿਸ ਦੇ ਜਿਹੜੇ ਇੰਤਜ਼ਾਮ ਜਿਹੜੇ ਕੀਤੇ ਗਏ ਨੇ?
ਜਿਹੜਾ ਜਿਵੇਂ ਪ੍ਰਸ਼ਾਸਨ ਦਾ ਅੰਦਰ ਆ ਜੀ, ਜੇ ਬਾਹਰ ਆ ਜੀ, ਬਹੁਤ ਵਧੀਆ, ਮਤਲਬ ਆਪਾਂ ਪੂਰੀ ਤਰ੍ਹਾਂ 101% ਬਹੁਤ ਬਹੁਤ ਸਹਿਯੋਗ ਹੈ, ਬਹੁਤ ਵਧੀਆ ਸਹਿਯੋਗ।
ਹਾਂਜੀ, ਸਿਵਲ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਇਲੈਕਸ਼ਨ ਹੋ ਰਿਹਾ ਤੁਹਾਡੇ ਕੋਲ?
ਇਲੈਕਸ਼ਨ ਜੀ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਜੀ, ਬਹੁਤ ਪਾਰਦਰਸ਼ੀ ਤਰੀਕੇ ਨਾਲ ਹੋ ਰਿਹਾ। ਸਾਰੇ ਹੀ ਮਤਲਬ ਇੱਕ ਦੂਜੇ ਨੂੰ ਸਹਿਯੋਗ ਦੇ ਰਹੇ ਆ। ਭਾਈਚਾਰਕ ਸਾਂਝ ਹੋਏ ਹਜੇ ਪੂਰੀ ਬਰਕਰਾਰ ਆ ਜੀ, ਹਰ ਇੱਕ ਬੰਦਾ ਕੋਈ ਇਸ ਤਰ੍ਹਾਂ ਹੈ ਹੀ ਨਹੀਂ।
ਸਿਵਲ ਤੇ ਪ੍ਰਸ਼ਾਸਨ ਦੇ ਜਿਹੜੇ ਇੰਤਜ਼ਾਮ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਸਿਵਲ ਦਾ ਇੰਤਜ਼ਾਮ ਤੇ ਪ੍ਰਸ਼ਾਸਨ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਜੀ। ਸਾਨੂੰ ਬਹੁਤ ਜ਼ਿਆਦਾ ਉਹ ਮਤਲਬ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਤੇ ਵਧੀਆ ਤਰੀਕੇ ਨਾਲ ਇੰਤਜ਼ਾਮ ਹੈ ਜੀ।
ਤੁਸੀਂ ਸੈਟੀਸਫਾਈ ਹੋ?
ਹਾਂਜੀ, ਬਹੁਤ ਵਧੀਆ ਚੰਗੀ ਤਰੀਕੇ ਨਾਲ ਸੈਟੀਸਫਾਈਡ ਹੈ ਜੀ।
ਕੋਈ ਲੜਾਈ ਝਗੜਾ ਜਾਂ ਕੋਈ ਪਾਰਟੀਬਾਜ਼ੀ ਦੀ ਗੱਲਬਾਤ ਤਾਂ ਨਹੀਂ ਸਾਹਮਣੇ?
ਨਹੀਂ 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 ਨਹੀਂ, ਬਿਲਕੁਲ ਨਹੀਂ ਜੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਜੀ। ਮਤਲਬ ਇੱਕ ਦੂਜੇ ਨੂੰ ਅਸੀਂ ਇਕੱਠੇ ਹੀ ਇੱਕ ਥਾਂ 'ਤੇ ਕੋਈ ਚਾਹ ਪਾਣੀ ਪੀ ਰਿਹਾ, ਕੋਈ ਰੋਟੀ ਖਾ ਰਿਹਾ, ਇੱਕ ਦੂਜੇ ਨੂੰ ਬੁਲਾ ਰਹੇ, ਇਹੋ ਜਿਹੀ ਕੋਈ ਗੱਲ ਨਹੀਂ।